ਬਾਬਾ ਨਾਨਕ ਸਾਨੂੰ ਬਾਂਹ ਫੜਾ ਗਿਆ। ਕਿਹਦੀ? ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਾਡੀ ਬਾਂਹ ਫੜਾ ਗਿਆ ਸੱਚੇ ਪਾਤਸ਼ਾਹ। ਸਿੱਧਾਂ ਨੇ ਬਾਬਾ ਨਾਨਕ ਨੂੰ ਸਵਾਲ ਕੀਤਾ ਸੀ, ਕਹਿੰਦੇ ਕਵਣ ਗੁਰੂ ਜਿਸ ਕਾ ਤੂੰ ਚੇਲਾ।
ਚੇਲਾ।
ਅੱਜ ਜੇ ਕੋਈ ਸਵਾਲ ਕਰੇ ਨਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਕਿਉਂ ਟੇਕਦੇ ਜੇ, ਤੇ ਇਸ ਗੱਲ ਦਾ ਜਵਾਬ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਪਹਿਲੇ ਜਾਮੇ ਅੰਦਰ ਦੇ ਗਏ। ਮਹਾਰਾਜ ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ ਸ਼ਬਦ ਗੁਰੂ
ਸੁਰਤ ਧੁਨ ਚੇਲਾ।
ਇਹੀ ਕਨਸੈਪਟ ਦਸਵੇਂ ਜਾਮੇ ਤੱਕ ਚੱਲਿਆ ਹੈ। ਦਸਵਾਂ ਜਾਮਾ ਆਇਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ। ਚਾਹੁੰਦੇ ਤਾਂ ਕਲਗੀਆਂ ਵਾਲੇ ਪਿਤਾ ਮਹਾਰਾਜ ਕਿਸੇ ਚੜ੍ਹਦੀ ਕਲਾ ਵਾਲੇ ਸੂਰਵੀਰ ਯੋਧੇ ਨੂੰ ਗੱਦੀ ਤੇ ਬਿਠਾ ਸਕਦੇ ਸੀ। ਚਾਹੁੰਦੇ ਤੇ ਮਹਾਰਾਜ ਸਾਹਿਬਜ਼ਾਦਿਆਂ ਦੇ ਵਿੱਚੋਂ ਕਿਸੇ ਇੱਕ ਸਾਹਿਬਜ਼ਾਦੇ ਨੂੰ ਰੱਖ ਸਕਦੇ ਸੀ ਗੱਦੀ ਚਲਾਉਣ ਵਾਸਤੇ। ਚਾਹੁੰਦੇ ਤੇ ਮਹਾਰਾਜ ਜੀ ਦੇ ਕੋਲ ਬਿਨਾਂ ਸੀਸ ਤੋਂ ਪਝੱਤਰ ਸਾਲਾਂ ਦੀ ਉਮਰ ਵਿੱਚ ਅਠਾਰਾਂ ਸੇਰ ਦਾ ਖੰਡਾ ਖੜਕਾਉਣ ਵਾਲਾ ਬਾਬਾ ਦੀਪ ਸਿੰਘ ਵਰਗਾ ਯੋਧਾ ਸੀ। ਚਾਹੁੰਦੇ ਉਹਨਾਂ ਨੂੰ ਗੱਦੀ ਦੇ ਦਿੰਦੇ। ਆਪ ਦੇ ਪੁੱਤ ਦਾ ਕਲੇਜਾ ਆਪਣੇ ਮੂੰਹ ਵਿੱਚ ਪਵਾਉਣ ਵਾਲਾ, ਸਰਹੰਦ ਦੇ ਉੱਤੇ ਖਾਲਸੇ ਦੇ ਨਿਸ਼ਾਨ ਸਾਹਿਬ ਝੁਲਾਉਣ ਵਾਲਾ ਬਾਬਾ ਬੰਦਾ ਸਿੰਘ ਬਹਾਦਰ ਵਰਗਾ ਸੂਰਵੀਰ ਸੀ, ਉਹਨੂੰ ਗੱਦੀ ਦੇ ਦਿੰਦੇ। ਚਾਹੁੰਦੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸ਼ਹੀਦ ਭਾਈ ਮਨੀ ਸਿੰਘ ਜੀ ਨੂੰ ਗੁਰਤਾ ਗੱਦੀ ਦੇ ਦਿੰਦੇ, ਪਰ ਮਹਾਰਾਜ ਨੇ ਗੁਰੂ ਨਾਨਕ ਦੇਵ ਪਿਤਾ ਮਹਾਰਾਜ ਦੇ ਉਸ ਉਸੇ ਹੀ ਸ਼ਬਦ ਗੁਰੂ ਸੁਰਤ ਧੁਨ ਚੇਲਾ ਵਾਲੇ ਕਨਸੈਪਟ ਤੇ ਪਹਿਰਾ ਦਿੱਤਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਕੇ ਆਸੀਸ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦਾ ਆਸੀਸ ਜਿਹੜਾ ਚੌਦਾਂ ਜੰਗ ਲੜ ਕੇ ਵੀ ਨਹੀਂ ਝੁਕਿਆ, ਆਸੀਸ ਜਿਹੜਾ ਚਾਰ ਪੁੱਤ ਵਾਰ ਕੇ ਵੀ ਨਹੀਂ ਝੁਕਿਆ, ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਮਹਾਰਾਜ ਦਾ ਆਸੀਸ ਜਿਹੜਾ ਹਿੰਦੁਸਤਾਨ ਦੀ ਕਿਸੇ ਤਾਕਤ ਤਲਵਾਰ ਬਾਦਸ਼ਾਹ ਦੇ ਤਖਤ ਅੱਗੇ ਨਹੀਂ ਜੇ ਝੁਕਿਆ, ਉਹ ਕਲਗੀਆਂ ਵਾਲੇ ਦਾ ਸੀਸ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਝੁਕਿਆ। ਕਿੱਡੀ ਪਾਵਰ ਸੱਚੇ ਪਾਤਸ਼ਾਹ ਮਹਾਰਾਜ ਦੀ ਹੋਵੇਗੀ। ਸਾਨੂੰ ਬਚਨ ਹੈ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ
ਪੰਥ, ਗ੍ਰੰਥ।